ਦੋਸਤੋ, ਜੇ ਮੈਂ ਤੁਹਾਨੂੰ ਆਖਾਂ ਕਿ ਤੁਹਾਡੇ ਚਿੱਟੇ ਵਾਲ ਬਿਨਾਂ ਡਾਈ ਕੀਤਿਆਂ, ਬਿਨਾਂ ਕਲਰ ਲਾਇਆਂ ਕਾਲੇ ਹੋ ਜਾਣਗੇ, ਤਾਂ ਤੁਸੀਂ ਕਿਸੇ ਨੇ ਨਹੀਂ ਮੰਨਣਾ। ਪਰ ਦੋਸਤੋ, ਯਕੀਨ ਮੰਨਿਓ, ਤੁਹਾਨੂੰ ਮੈਂ ਇੱਕ ਇਹੋ ਜਿਹੀ ਚੀਜ਼ ਅੱਜ ਦੱਸਣ ਲੱਗੀ ਆ ਜਿਹੜੀ ਤੁਹਾਨੂੰ ਪੂਰਾ ਰਿਜ਼ਲਟ ਦੇਊਗੀ, ਤੁਹਾਡੇ ਵਾਲ ਕਾਲੇ ਕਰੂਗੀ, ਪਰ ਉਹਦੇ ਲਈ ਤੁਹਾਨੂੰ ਜਿਹੜਾ ਕਿ ਥੋੜਾ ਜਿਹਾ ਸਬਰ ਕਰਨਾ ਪਊਗਾ।
ਤੇ ਦੋਸਤੋ, ਇਹ ਸਾਨੂੰ ਇੱਕ ਸਾਡੀ ਬਾਹਰਲੀ ਭੈਣ ਨੇ ਦੱਸਿਆ ਤੇ ਅਸੀਂ ਦੇਖ ਕੇ ਹੈਰਾਨ ਹੋ ਗਏ ਤੇ ਅਸੀਂ ਐਕਸਪੈਰੀਮੈਂਟ ਵੀ ਕੀਤਾ ਤੇ ਬਹੁਤ ਹੀ ਸੋਹਣੇ ਰਿਜ਼ਲਟ ਆ।
ਤੇ ਉਸ ਭੈਣ ਨੇ ਉੱਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਉਸ ਭੈਣ ਨੇ ਦੱਸਿਆ ਤੇ ਕਿਹਾ ਵੀ ਸਾਰੇ ਦੋਸਤਾਂ ਦੇ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਿਓ। ਤੇ ਆਜੋ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਦੱਸਦੇ ਹਾਂ, ਸਿੰਪਲ ਜਿਹਾ ਤੇ ਸਿੱਧੀ ਜਿਹੀ ਚੀਜ਼ ਹੈਗੀ ਆ। ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੋਈ ਵੀ ਭਾਂਡਾ ਲੈ ਲੈਣਾ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ। ਸਰੋਂ ਦਾ ਤੇਲ ਦੋਸਤੋ, ਜੇ ਤੁਸੀਂ ਜਿੰਨਾ ਹੀ ਪਿਓਰ ਲਓਗੇ ਉਨੀ ਜ਼ਿਆਦਾ ਵਧੀਆ ਗੱਲ ਹੈ। ਆਪਣੇ ਕੋਲ ਘਰ ਦਾ ਹੀ ਸਰੋਂ ਦਾ ਕੱਢਿਆ ਹੋਇਆ ਤੇਲ ਸੀਗਾ ਤੇ ਉਹ ਆਪਾਂ ਜਿਹੜਾ ਕਿ ਲੈ ਲਿਆ।
ਠੀਕ ਠੀਕ।
ਹਾਂਜੀ, ਇੱਕ ਵਾਰੀ ਮੈਂ ਤੁਹਾਨੂੰ ਜਿੰਨਾ ਕੁ ਤੇਲ ਲਿਆ ਹੈਗਾ ਉਸੇ ਹਿਸਾਬ ਨਾਲ ਹੀ ਆਪਾਂ ਜਿਹੜੇ ਹੀ ਡਾਈ ਬਣਾਵਾਂਗੇ। ਤੇ ਹੁਣ ਆਪਾਂ ਲਈ ਆ ਜੀ ਕੋਹਲੂ ਦੀ ਗਾਰ। ਕਈਆਂ ਨੂੰ ਸਮਝ ਨਹੀਂ ਆਉਂਦੀ ਵੀ ਕੋਹਲੂ ਦੀ ਗਾਰ ਕਿਹੜੀ ਹੁੰਦੀ ਹੈ। ਜਦੋਂ ਆਪਾਂ ਸਰੋਂ ਦਾ ਤੇਲ ਕਢਾਉਣ ਜਾਂਦੇ ਆ ਤਾਂ ਤੇਲ ਦੇ ਵਿੱਚੋਂ ਜਿਹੜੀ ਵੇਸਟੇਜ ਨਿਕਲਦੀ ਆ, ਉਹ ਕੋਹਲੂ ਦੀ ਗਾਰ ਹੁੰਦੀ ਹੈ ਜੀ।
ਤੇ ਦੋਸਤੋ, ਇਹ ਤੁਹਾਨੂੰ ਕੋਹਲੂ ਦੀ ਗਾਰ ਵਾਲਾ ਕਦੀ ਨਹੀਂ ਦੱਸ ਸਕਦਾ, ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਆਹ ਚੀਜ਼ ਪੈਕਿੰਗ ਕਰਦੀਆਂ ਪਵਨ।
ਹਾਂਜੀ,
ਅੱਜ ਆਪਾਂ ਗੂਗਲ ਤੇ ਸਰਚ ਵੀ ਕੀਤਾ ਸੀਗਾ।
ਬਿਲਕੁਲ ਜੀ। ਹਾਂਜੀ, ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਹੈਗੇ ਆ ਤੇ ਆਪਾਂ ਵੇਸਟੇਜ ਸਮਝ ਕੇ ਇਹਨੂੰ ਸਿੱਟ ਦਿੰਨੇ ਆ, ਪਰ ਤੁਸੀਂ ਇਹ ਜਿਹੜੀ ਕੀ ਹੈ ਕੋਹਲੂ ਦੀ ਗਾਰ ਕੋਹਲੂ ਤੋਂ ਜਿਹੜੇ ਕੀ ਲਿਆ ਸਕਦੇ ਹੋ। ਹੁਣ ਤੁਸੀਂ ਇਹਦੇ ਵਿੱਚ 3-4 ਚਮਚ ਜਿਹੜੇ ਆਪਾਂ ਕੋਹਲੂ ਦੀ ਗਾਰ ਦੇ ਪਾ ਦਾਂਗੇ ਤੇ ਤੇਲ ਵੀ ਆਪਣਾ ਜਿਹੜਾ ਪੂਰਾ ਰਿੱਝਣਾ ਸ਼ੁਰੂ ਹੋ ਗਿਆ।
ਠੀਕ। ਤੇ ਦੋਸਤੋ, ਇੱਕ ਵਾਰੀ ਕਰਕੇ ਦੇਖਿਓ ਤੇ ਬਾਅਦ ਸਾਨੂੰ ਰਿਜ਼ਲਟ ਜ਼ਰੂਰ ਦੱਸਿਓ ਵੀ ਆਇਆ ਕਿ ਨਹੀਂ ਆਇਆ।
ਹਾਂਜੀ
ਸਾਨੂੰ ਤਾਂ ਪੂਰਾ ਉਮੀਦ ਹੈ ਵੀ 100% ਰਿਜ਼ਲਟ ਆਊਗਾ।
ਹਾਂਜੀ, ਕਿਉਂਕਿ ਆਪਾਂ ਨੂੰ ਜਿਹੜੇ ਭੈਣ ਨੇ ਦੱਸਿਆ ਸੀ ਪੂਰਾ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਰਿਜ਼ਲਟ ਪੂਰਾ ਆਉਂਦਾ। ਤੇ ਆਪਾਂ
ਉਹ ਸਾਨੂੰ ਕਈ ਦਿਨ ਹੋ ਗਏ ਕਹਿੰਦੇ ਵੀਡੀਓ ਬਣਾਓ ਤੁਸੀਂ ਇਸ ਟੌਪਿਕ ਤੇ ਵੀ ਅਸੀਂ ਯੂਜ਼ ਕਰਦੇ ਹਾਂ ਘਰੇ, ਤੇ ਮੈਂ ਕਿਹਾ ਚੱਲ ਅੱਜ ਆਪਾਂ ਜ਼ਰੂਰ ਬਣਾ ਕੇ ਦਿਖਾਉਣੇ ਆ।
ਹਾਂਜੀ ਹਾਂਜੀ, ਤੇ ਹੁਣ ਆਪਾਂ ਲਈਏ ਜੀ ਕਲੌਂਜੀ। ਕਲੌਂਜੀ ਵੀ ਜਿਹੜੀ ਕਿ ਆਪਾਂ ਇਹਨੂੰ ਪਾਊਡਰ ਬਣਾ ਲਿਆ ਸੀਗਾ।
ਠੀਕ
ਠੀਕ ਹੈ ਜੀ, ਤੁਸੀਂ ਪੀਸ ਲੈਣੀ ਆ।
ਠੀਕ
ਇੱਕ ਚਮਚ ਆਪਾਂ ਕਲੌਂਜੀ ਦਾ ਲਿਆ ਤੇ ਇੱਕ ਚਮਚੀ ਆਪਾਂ ਇੱਥੇ ਲਿਆ ਜੀ ਮੇਥੀ ਦਾਣੇ ਦਾ, ਤੇ ਮੇਥੀ ਦਾਣੇ ਨੂੰ ਵੀ ਆਪਾਂ ਪੀਸ ਲਿਆ ਸੀਗਾ।
ਠੀਕ।
ਤੇ ਦੋਸਤੋ, ਇਹ ਤਿੰਨ ਚੀਜ਼ਾਂ ਨੇ, ਇੱਕ ਕੋਹਲੂ ਦੀ ਗਾਰ ਹੋ ਗਈ ਵਿੱਚ ਪਾਉਣੀ ਆ ਸਰੋਂ ਦੇ ਤੇਲ ਦੇ, ਇੱਕ ਕਲੌਂਜੀ ਤੇ ਇੱਕ ਮੇਥੀ ਦਾਣਾ। ਠੀਕ ਹੈ ਜੀ, ਇਹਨਾਂ ਦੋਨਾਂ ਚੀਜ਼ਾਂ ਦਾ ਪਾਊਡਰ ਬਣਾ ਕੇ ਤੁਸੀਂ ਬਿਲਕੁਲ ਸਿਮ ਗੈਸ ਦੇ ਉੱਪਰ ਜਿਹੜੇ ਕਿ 2-3 ਮਿੰਟ ਇਸ ਤੇਲ ਨੂੰ ਰਿੰਨਣਾ, ਜਿੰਨਾ ਚਿਰ ਆਪਣੇ ਜਿਹੜੇ ਆ ਤੇਲ ਦੀ ਚੰਗੀ ਤਰ੍ਹਾਂ ਜਿਹੜਾ ਕਿ ਝੱਗ ਜੀ ਨਹੀਂ ਮਰ ਜਾਂਦੀ।
ਠੀਕ।
ਹਾਂਜੀ, ਤੇ ਦੋਸਤੋ, ਇਹ ਕਿਵੇਂ ਲਗਾਉਣਾ ਉਹ ਵੀ ਤੁਹਾਨੂੰ ਦੱਸਾਂਗੇ, ਤੇ ਤੁਸੀਂ ਇੱਕ ਵਾਰੀ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖਿਓ, ਰਿਜ਼ਲਟ ਆ ਜਿਹੜਾ ਕਿ ਤੁਹਾਨੂੰ ਆਪੇ ਹੀ ਮਿਲ ਜੂਗਾ ਇਹਦਾ। 2 ਮਿੰਟ ਜਿਹੜਾ ਕਿ ਆਪਾਂ ਇਹਨਾਂ ਨੂੰ ਪਕਾ ਲਿਆ ਤੇ ਜਿਹੜੀ ਇਹ ਕੋਹਲੂ ਦੀ ਗਾਰ ਸਾਰਿਆਂ ਦਾ ਅਸਰ ਆ ਜਿਹੜਾ ਕਿ ਆਪਣੇ ਸਰੋਂ ਦੇ ਤੇਲ ਵਿੱਚ ਹੋ ਗਿਆ ਹੈਗਾ।
ਠੀਕ।
ਤੇ ਹੁਣ ਦੋਸਤੋ ਇਹਨੂੰ ਆਪਾਂ ਲਾਹ ਕੇ ਰੱਖ ਲਾਂਗੇ। ਤੁਸੀਂ ਇਹਨੂੰ ਛਾਣ ਕੇ ਨਹੀਂ ਰੱਖਣਾ, ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਕਿਸੇ ਕੱਚ ਦੇ ਜਾਰ ਵਿੱਚ ਤੁਸੀਂ ਪਾ ਕੇ ਰੱਖ ਲੈਣਾ। ਤੇ ਜਦੋਂ ਵੀ ਤੁਸੀਂ ਤੇਲ ਲਾਉਣਾ ਹੈਗਾ ਤੇ ਆਹ ਜਿਹੜੇ ਆਪਾਂ ਸਾਰੀਆਂ ਚੀਜ਼ਾਂ ਲਾਈਆਂ ਇਹਨੂੰ ਵੀ ਨਾਲ ਹੀ ਲਾ ਲੈਣਾ, ਕਿਉਂਕਿ ਇਹਦੀ ਮਸਾਜ ਕਰਨ ਤੋਂ ਬਾਅਦ ਜਿਹੜੇ ਕਿ ਤੁਸੀਂ ਵਾਲ ਤਾਂ ਧੋਣੇ ਹੀ ਹੈਗੇ ਆ, ਤੇ ਜਦੋਂ ਤੁਸੀਂ ਸ਼ੈਂਪੂ ਨਾਲ ਧੋਓਗੇ ਤੇ ਇਹ ਜਿਹੜੀ ਸਾਰਾ ਹੀ ਹੈ ਜਿਹੜੀ ਵੇਸਟੇਜ ਇਹ ਸਾਰੀ ਜਿਹੜੀ ਕਿ ਸ਼ੈਂਪੂ ਰਾਹੀਂ ਬਾਹਰ ਨਿਕਲ ਹੀ ਜਾਣੀ ਹੈ। ਸੋ ਤੁਸੀਂ ਇਹਨੂੰ ਜਿਹੜੇ ਕਿ ਆਇਲ ਨੂੰ ਹਫ਼ਤੇ ਦੇ ਵਿੱਚ 2 ਵਾਰੀ ਯੂਜ਼ ਜ਼ਰੂਰ ਕਰਿਓ। ਜਿਨ੍ਹਾਂ ਦੇ ਬੱਚਿਆਂ ਦੀ ਸਟਾਰਟਿੰਗ ਹੈਗੀ ਹੈ, ਚਿੱਟੇ ਵਾਲ ਛੋਟੀ ਉਮਰ 'ਚ ਹੀ ਆਉਣ ਲੱਗ ਜਾਂਦੇ ਆ, ਉਹਨਾਂ ਦੇ ਵਾਲ ਆ ਜਿਹੜੇ ਕਿ ਕਾਲੇ ਹੋਣ ਲੱਗ ਜਾਣਗੇ, ਕਿਉਂਕਿ ਡਾਈਆਂ ਜਿਹੜੀਆਂ ਕੈਮੀਕਲ ਆ ਉਹ ਆਪਣੇ ਬਹੁਤ ਬੈਡ ਇਫੈਕਟ ਪਾਉਂਦੇ ਹੈਗੇ ਆ। ਤੇ ਇਹ ਨੈਚੁਰਲ ਚੀਜ਼ ਹੈ, ਜੇ ਤੁਸੀਂ ਇਹਨੂੰ ਪੂਰੇ 6 ਮਹੀਨੇ ਵਰਤ ਲਓਗੇ ਨਾ ਤਾਂ ਤੁਹਾਨੂੰ ਰਿਜ਼ਲਟ ਵਧੀਆ ਮਿਲੂਗਾ। ਟਾਈਮ ਜ਼ਰੂਰ ਲੱਗੂਗਾ ਪਰ ਰਿਜ਼ਲਟ ਤੁਹਾਨੂੰ ਬੈਸਟ ਮਿਲੂਗਾ। ਤੇ ਦੋਸਤੋ ਜੇ ਤੁਹਾਡੇ ਵਾਲਾਂ 'ਚ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਨੇ, ਜਿਵੇਂ ਡੈਂਡਰਫ ਆ, ਵਾਲ ਤੁਹਾਡੇ ਝੜਦੇ ਆ, ਵਾਲਾਂ ਦੀ ਗਰੋਥ ਨਹੀਂ ਹੁੰਦੀ, ਜਾਂ ਨਿੱਕੇ ਬੱਚਿਆਂ ਦੀ ਵਾਲ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਆਉਣ ਲੱਗ ਜਾਂਦੇ ਆ, ਉਹ ਵੀ ਜਿਹੜੇ ਕਿ ਇਹ ਵਾਲਾ ਤੇਲ ਜਿਹੜਾ ਠੀਕ ਕਰ ਦਿੰਦਾ। ਪਰ ਇਹਨੂੰ ਵੀ ਤੁਸੀਂ ਜੇਕਰ 2-3 ਸ਼ੀਸ਼ੀਆਂ ਇਹਦੀਆਂ ਯੂਜ਼ ਕਰੋਗੇ ਤਾਂ। ਤੇ ਇਹ ਹੈਗਾ ਜੀ ਵਡੇਰਾ ਹੇਅਰ ਆਇਲ, ਇਹ 'ਚ 20 ਤੋਂ ਜ਼ਿਆਦਾ ਜਿਹੜਾ ਕਿ ਤੇਲ ਮਿਲਾਏ ਗਏ ਆ ਤੇ 20 ਤੋਂ ਜ਼ਿਆਦਾ ਹੀ ਇਹਦੇ ਵਿੱਚ ਨੈਚੁਰਲ ਜੜੀ ਬੂਟੀਆਂ ਜਿਹੜੀਆਂ ਪਾ ਕੇ ਇਹ ਤੇਲ ਤਿਆਰ ਕੀਤਾ ਗਿਆ। ਜੇ ਤੁਹਾਨੂੰ ਉਹ ਤੇਲ ਜਿਹੜੇ ਕਿ ਬਣਾਉਣੇ ਘਰ ਔਖੇ ਲੱਗਦੇ ਤਾਂ ਤੁਸੀਂ ਆਹ ਵਾਲਾ ਤੇਲ ਮੰਗਾ ਸਕਦੇ ਹੋ, ਨੰਬਰ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਤੇ ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ।